ਨਮਸਤੇ ਭੈਣ ਜੀ, ਸੂਟ ਬਣ ਗਿਆ ਮੇਰਾ?
ਨਾ ਕੀ ਗੱਲ, ਸੂਟ ਮੈਂ ਫੈਵੀਕੋਲ ਨਾਲ ਜੋੜਦੀ ਆ? ਹੈਂ, ਦੱਸੀ ਜਰਾ ਮੈਨੂੰ। ਹਲੇ ਪਰਸੋਂ ਤੂੰ ਰਾਤੀ ਮੈਨੂੰ ਸੂਟ ਫੜਾਇਆ ਆ ਤੇ ਹੁਣ ਤੂੰ ਸਵੇਰੇ ਤੜਕੇ ਦਸ ਵਜੇ, ਹਲੇ ਮੈਂ ਦੁਕਾਨ ਖੋਲੀ ਆ ਤੇ ਮੇਰਾ ਸਿਰ ਵੀ ਖਾਣ ਆ ਗਈ ਐ। ਦੱਸੀ ਜਰਾ ਮੈਨੂੰ, ਤੁਸੀਂ ਪਹਿਲੇ ਸੁੱਤੀਆਂ ਹੁੰਦੀਆਂ ਜੇ? ਇੱਕ ਗੱਲ ਦੱਸ, ਪਹਿਲੇ ਸੁੱਤੀਆਂ ਹੁੰਦੀਆਂ ਜੇ? ਜਦੋਂ ਦਿਨ ਤਿਉਹਾਰ ਨੂੰ ਰਹਿ ਜਾਂਦਾ ਹਫਤਾ ਦਿਨ, ਫਿਰ ਮੇਰੇ ਸਿਰ ਤੇ ਆ ਕੇ ਤੁਸੀਂ ਨੱਚਦੀਆਂ ਜੇ।
ਭੈਣਾ, ਇੰਨੀ ਤੱਤੀ ਕਿਉਂ ਹੁੰਦੀ ਪਈ ਆ, ਦੱਸੀ ਜਰਾ।
ਨਾ ਮੈਂ ਕੀ ਤੱਤੀ ਹੋਂਦੀ ਏਡੀ? ਤੈਨੂੰ ਮੈਂ ਤੱਤੀ ਲੱਗਣ ਦੀ ਤੇ ਮੈਨੂੰ ਬਰਫ਼ ਦੀ ਸਿੱਲ ਤੇ ਬਿਠਾ ਦੇ। ਹੈਂ, ਫਿਰ ਮੁੜ ਕੇ ਤੁਹਾਨੂੰ ਸੂਟ ਐਟ ਏ ਟਾਈਮ ਚਾਹੀਦੇ ਨੇ, ਪਹਿਲੇ ਤੁਸੀਂ ਸੁੱਤੀਆਂ ਹੁੰਦੀਆਂ ਜੇ।
ਭੈਣਾ, ਪਹਿਲੇ ਦੇ ਜੀਏ ਤੇ ਰਿਵਾਜ ਆਊਟ ਹੋ ਜਾਂਦਾ ਆ।
ਨਾ ਇਹੋ ਜਿਹਾ ਕਿਹੜਾ ਰਿਵਾਜ ਹੈਗਾ ਆ ਜਿਹੜਾ ਮਹੀਨੇ ਬਾਅਦ ਹੀ ਓਟ ਹੋ ਜਾਊਗਾ? ਮੈਨੂੰ ਦੱਸ ਦੇ ਭੈਣਾ ਤੂੰ, ਇਹੋ ਜਿਹੇ ਕਿਹੜੇ ਰਿਵਾਜ ਹੁੰਦੇ ਨੇ? ਆਹ ਕੌਣ ਫੋਨ ਕਰਨ ਦੀ ਆ? ਹਾਂ ਭੈਣਾ, ਬੋਲ।
ਦੀਦੀ, ਸੂਟ ਹੋ ਗਿਆ ਰੈਡੀ ਮੇਰਾ?
ਨੀ ਭੈਣਾ, ਨੀ ਭੈਣਾ, ਹਲੇ ਤੂੰ ਰਾਤੀ ਮੈਨੂੰ ਸਬਜ਼ੀ ਮੰਡੀ ਵਿੱਚ ਮਿਲੀ ਆ, ਉੱਥੇ ਤੂੰ ਮੈਨੂੰ ਸੂਟ ਫੜਾਇਆ ਆ, ਮੇਰਾ ਦਿਮਾਗ ਚੱਟ ਚੱਟ ਕੇ, ਮੇਰਾ ਸੂਟ ਲੈ ਲਓ, ਸੂਟ ਸੀ ਦਿਓ, ਟਾਈਮ ਸਿਰ ਸੂਟ ਸੀ ਦਿਓ। ਨਾ ਰਾਤੋਂ ਰਾਤ ਇਹੋ ਜਿਹੀ ਕਿਹੜੀ ਮੈਂ ਛੜੀ ਮਾਰਾਂਗੀ, ਇਹੋ ਜਿਹਾ ਕਿਹੜਾ ਮੰਤਰ ਫੂਕਾਂਗੀ ਕਿ ਤੇਰਾ ਸੂਟ ਸੀ ਦਾਂਗੀ? ਮੈਨੂੰ ਦੱਸੀ ਜਰਾ ਤੂੰ। ਹੈਂ, ਤੂੰ ਹੀ ਹੱਦ ਕਰਦਿਆਂ ਦੇ ਜਲੂਸ ਕੱਢ ਛੱਡਿਆ ਤੂੰ ਮੇਰਾ ਸਬਜ਼ੀ ਮੰਡੀ ਵਿੱਚ। ਮੈਂ ਕਹਿੰਦੀ ਸਾਰੇ ਛਿਆੜੇ ਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਸੂਟ ਸੀਨੀ ਆ। ਪੰਜ ਸੌ ਤਰ੍ਹਾਂ ਦੇ ਤੂੰ ਡਿਜ਼ਾਈਨ ਗਿਣਾ ਛੱਡੇ ਆ ਉੱਥੇ, ਮੇਰੇ ਡੋਰੀਆਂ ਲਾ ਦੀ, ਮੇਰੇ ਫੀਤੇ ਲਾ ਦੀ, ਲੈਸਾਂ ਲਾ ਦੀ, ਫਰਸ਼ੀ ਸਲਵਾਰ ਬਣਾ ਦੀ। ਤੇ ਮੈਨੂੰ ਦੱਸ, ਪੈਸੇ ਕੌਣ ਭਰੂਗਾ ਪੂਰੇ? ਪੈਸੇ ਦੇਣ ਦੀ ਵਾਰੀ ਆਣੀ ਆ, ਤੂੰ ਕਹਿਣਾ ਵੀਰੇ ਨੇ ਪੈਸੇ ਨਹੀਂ ਤੈਨੂੰ ਪੂਰੇ ਪਾਏ। ਤੇ ਮੇਰੀ ਭੈਣਾ, ਇੱਕ ਗੱਲ ਸੁਣ ਲਾ, ਮੈਂ ਬਚਿਆ ਹੋਇਆ ਕੱਪੜਾ ਤਾਂ ਹੀ ਦੇਣਾ ਜਦੋਂ ਮੈਨੂੰ ਪੂਰੀ ਸਵਾਈ ਦੇ ਕੇ ਜਾਵੇਂਗੀ। ਹਾਂ, ਮੇਰੇ ਵੱਲੋਂ ਫਿਰ ਤੂੰ ਉਹਦੇ ਪੌਣੇ ਬਣਾ ਤੇ ਰੁਮਾਲ ਬਣਾ, ਤੇ ਮੇਰੇ ਵੱਲੋਂ ਭਾਵੇਂ ਤੂੰ ਨਾਲੇ ਬਣਾ। ਮੈਂ ਤਾਂ ਕੋਈ ਧਰਮਸ਼ਾਲਾ ਨਹੀਂ ਖੋਲ ਕੇ ਬੈਠੀ ਹੋਈ। ਪੈਸੇ ਦੇ ਕੇ ਜਾਏਂਗੀ ਤੇ ਸੂਟ ਲੈ ਲਈ, ਫੇਰ ਹੀ ਤੈਨੂੰ ਸੂਟ ਵੀ ਟਾਈਮ ਸਿਰ ਮਿਲਣਾ ਹੀ। ਹੱਦ ਹੋ ਗਈ ਹੋਈ ਆ, ਮੈਂ ਕਹਿੰਨੀ ਇਹਨਾਂ ਦੀ ਤੇ। ਉਹ ਭੈਣਾ, ਸੂਟ ਤੇਰਾ ਦੇ ਦੂੰਗੀ ਸ਼ਾਮ ਤੱਕ। ਕੀ ਗੱਲ, ਉਨੀ ਦੇਰ ਮੇਰੇ ਸਿਰ ਤੇ ਹੀ ਬੈਠੀ ਰਹਿਣਾ ਈ? ਜੇ ਏਡੀ ਵਿਹਲੀ ਹੈਗੀ ਆ, ਜਾ ਮੇਰੇ ਘਰ ਦੀਆਂ ਸਫਾਈਆਂ ਸਫੂਈਆਂ ਕਰ ਦੇ, ਤਦ ਤੱਕ ਮੈਂ ਤੇਰਾ ਸੂਟ ਸੀ ਦਿੰਨੀ ਆ।
ਇੰਨਾ ਮਾੜਾ ਬੋਲਣ ਦੀ ਭੈਣਾ।
ਭੈਣਾ, ਮੈਂ ਕਿੱਥੇ ਮਾੜਾ ਬੋਲਦੀ ਪਈ ਆ? ਮੈਨੂੰ ਦੱਸ, ਤੂੰ ਸਵੇਰੇ ਸਵੇਰੇ ਆ ਗਈ ਆ, ਮੇਰੇ ਸਿਰ ਤੇ ਚੜ ਗਈ ਆ, ਹੈਂ? ਤੇ ਕੀ ਗੱਲ ਆ? ਉਤੋਂ ਪਤਾ ਨਹੀਂ ਤੁਸੀਂ ਕਿਹੋ ਜਿਹੇ ਵੰਨ ਸਵੰਨੇ ਪੋਕੋ ਲੈ ਕੇ ਆ ਜਾਂਦੇ ਹੋ, ਮੁੜ ਕੇ ਮੇਰਾ ਕੋਈ ਕੰਮ ਨਹੀਂ ਸਿਰੇ ਚੜਦਾ।
ਇੱਕ ਗੱਲ ਕਵਾਂ ਭੈਣ ਜੀ, ਤੇਰੇ ਨਾ ਬਹੁਤ ਨਖਰੇ ਹੋ ਗਏ ਨੇ।
ਨਾ ਭੈਣਾ, ਮੈਂ ਨਖਰੇ ਕਰਨ ਦੀ ਆ? ਮੈਂ ਨਖਰੇ ਕਰਨ ਦੀ ਆ? ਆ ਲੈ, ਆ ਪਿਆ ਤੇਰਾ ਸੂਟ। ਜਿਹੜਾ ਤੁਹਾਡੇ ਵਰਗੀਆਂ ਦੇ ਨਖਰੇ ਝੱਲਦੀਆਂ ਨਾ, ਜਾਂ ਉਹਨਾਂ ਕੋਲੋਂ ਸੂਟ ਸਵਾ ਲਾ। ਕਿਤੇ ਤੁਹਾਡੀ ਸਿਲਾਈ ਉੱਨੀ ਤੋਂ ਇੱਕੀ ਨਹੀਂ ਹੋਣੀ ਚਾਹੀਦੀ, ਪੂਰੀ ਤੁਹਾਨੂੰ ਸ਼ੇਪ ਆਣੀ ਚਾਹੀਦੀ ਆ। ਹੈਂ, ਤੁਹਾਨੂੰ ਪੰਜ ਸੌ ਡਿਜ਼ਾਈਨ ਚਾਹੀਦੇ ਆ ਤੇ ਸਵਾਈ ਤੁਸੀਂ ਭਰਨੀ ਨਹੀਂ। ਤੇ ਹੁਣ ਸਿਰ ਤੇ ਆ ਕੇ ਜਦੋਂ ਦਿਨ ਤਿਉਹਾਰ ਆ ਮੇਰੇ ਨੱਚਦੀਆਂ ਜੇ, ਉੱਤੋਂ ਤੁਸੀਂ ਇੰਨਾ ਇੰਨਾ ਮੈਨੂੰ ਸੁਣਾ ਕੇ ਜਾਂਦੀਆਂ ਜੇ। ਕੀ ਗੱਲ ਆ, ਤੁਸੀਂ ਮੇਰੇ ਘਰ ਰਾਸ਼ਨ ਵੀ ਪਾ ਜਾਂਦੇ ਜੇ? ਪਤਾ ਨਹੀਂ ਇੱਕ ਸੂਟ ਦੇ ਜਾਂਦੀਆਂ ਨੇ, ਵੀਹ ਫੇਰੇ ਮਾਰਦੀਆਂ ਨੇ। ਪਹਿਲੇ ਬਣਨ ਲੱਗਿਆ ਵੀਹ ਫੇਰੇ ਮਾਰਦੀਆਂ ਨੇ, ਫਿਰ ਬਣਵਾਉਣ ਤੋਂ ਬਾਅਦ ਵੀਹ ਫੇਰੇ ਮਾਰਦੀਆਂ ਨੇ, ਆ ਖੁੱਲਾ ਹੋ ਗਿਆ ਜਾਂ ਸੀਨ ਟਾਈਟ ਹੋ ਗਈ, ਉਹ ਗਲਾ ਵਿੰਗਾ ਹੋ ਗਿਆ ਜਾਂ ਤੜਿੰਗਾ ਹੋ ਗਿਆ ਈ। ਫਿਰ ਇਹਨਾਂ ਦੇ ਨੱਕ ਥੱਲੇ ਸੂਟ ਨਹੀਂ ਆਉਂਦਾ। ਉਂਝ ਮੇਰੇ।